ਸੀਗਾ ਕਿੰਨੀਆਂ ਗੋਲੀਆਂ, ਕਿੰਨੀ ਪੋਸਤ ਬਰਾਮਦ ਕੀਤੀ?
ਇਹ ਕੱਲ ਮਿਤੀ ਤੀਹ ਗਿਆਰਾਂ ਵੀਹ ਸੌ ਚੌਵੀ ਨੂੰ ਸੀਏ ਇੰਚਾਰਜ ਪਾਸ ਮੁਖਬਰੀ ਹੋਈ ਕਿ ਇੱਕ ਟਰੱਕ ਗੰਗਾਨਗਰ ਦੀ ਤਰਫੋਂ ਆ ਰਿਹਾ, ਜਿਸ ਵਿੱਚ ਕਾਫੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਤੇ ਹੋਰ ਨਸ਼ੀਲਾ ਪਦਾਰਥ ਹੋ ਸਕਦਾ, ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੇ ਟਰੱਕ ਨੂੰ ਚੈੱਕ ਕੀਤਾ ਤੇ ਵੱਡਾ ਟਰੱਕ ਦਸ ਟਾਇਰਾ, ਉਹਦੇ ਵਿੱਚੋਂ ਇੱਕ ਲੱਖ ਇਕਹੱਤਰ ਹਜ਼ਾਰ ਪੰਜ ਸੌ ਟਰਾਮਾਡੋਲ ਹਾਈਡਰੋਕਲੋਰਾਈਡ ਨਸ਼ੀਲੀਆਂ ਗੋਲੀਆਂ ਅਤੇ ਚੌਦਾਂ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ।
ਆਰੋਪੀ ਕਿੱਧਰ ਗਿਆ ਜੀ? ਆਰੋਪੀ ਭੱਜ
ਆਰੋਪੀ ਜਿਹੜਾ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਇੱਕ ਵਾਰੀ ਕਾਮਯਾਬ ਹੋ ਗਿਆ, ਜਿਹਨੂੰ ਫੜਨ ਲਈ ਉਪਰਾਲੇ ਕੀਤੇ ਜਾ ਰਹੇ ਤੇ ਵੱਖ-ਵੱਖ ਥਾਂ ਤੇ ਰੇਡ ਕੀਤੇ ਜਾ ਰਹੇ ਆ ਤੇ ਆਰੋਪੀ ਦਾ ਨਾਂ ਜਿਹੜਾ ਉਹ ਮੰਗੀ ਲਾਲ ਹੈ।
ਕਿੱਥੋਂ ਰਹਿਣ ਵਾਲਾ ਜੀ?
ਇਹ ਜੋਧਪੁਰ ਦਾ ਰਹਿਣ ਵਾਲਾ ਹੈ।
ਸੀਗਾ ਕਿੰਨੀਆਂ ਗੋਲੀਆਂ, ਕਿੰਨੀ ਪੋਸਤ ਬਰਾਮਦ ਕੀਤੀ?
ਇਹ ਕੱਲ ਮਿਤੀ ਤੀਹ ਗਿਆਰਾਂ ਵੀਹ ਸੌ ਚੌਵੀ ਨੂੰ ਸੀਏ ਇੰਚਾਰਜ ਪਾਸ ਮੁਖਬਰੀ ਹੋਈ ਕਿ ਇੱਕ ਟਰੱਕ ਗੰਗਾਨਗਰ ਦੀ ਤਰਫੋਂ ਆ ਰਿਹਾ, ਜਿਸ ਵਿੱਚ ਕਾਫੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਤੇ ਹੋਰ ਨਸ਼ੀਲਾ ਪਦਾਰਥ ਹੋ ਸਕਦਾ, ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੇ ਟਰੱਕ ਨੂੰ ਚੈੱਕ ਕੀਤਾ ਤੇ ਵੱਡਾ ਟਰੱਕ ਦਸ ਟਾਇਰਾ, ਉਹਦੇ ਵਿੱਚੋਂ ਇੱਕ ਲੱਖ ਇਕਹੱਤਰ ਹਜ਼ਾਰ ਪੰਜ ਸੌ ਟਰਾਮਾਡੋਲ ਹਾਈਡਰੋਕਲੋਰਾਈਡ ਨਸ਼ੀਲੀਆਂ ਗੋਲੀਆਂ ਅਤੇ ਚੌਦਾਂ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ।
ਆਰੋਪੀ ਕਿੱਧਰ ਗਿਆ ਜੀ? ਆਰੋਪੀ ਭੱਜ
ਆਰੋਪੀ ਜਿਹੜਾ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਇੱਕ ਵਾਰੀ ਕਾਮਯਾਬ ਹੋ ਗਿਆ, ਜਿਹਨੂੰ ਫੜਨ ਲਈ ਉਪਰਾਲੇ ਕੀਤੇ ਜਾ ਰਹੇ ਤੇ ਵੱਖ-ਵੱਖ ਥਾਂ ਤੇ ਰੇਡ ਕੀਤੇ ਜਾ ਰਹੇ ਆ ਤੇ ਆਰੋਪੀ ਦਾ ਨਾਂ ਜਿਹੜਾ ਉਹ ਮੰਗੀ ਲਾਲ ਹੈ।
ਕਿੱਥੋਂ ਰਹਿਣ ਵਾਲਾ ਜੀ?
ਇਹ ਜੋਧਪੁਰ ਦਾ ਰਹਿਣ ਵਾਲਾ ਹੈ।
ਸੀਗਾ ਕਿੰਨੀਆਂ ਗੋਲੀਆਂ, ਕਿੰਨੀ ਪੋਸਤ ਬਰਾਮਦ ਕੀਤੀ?
ਇਹ ਕੱਲ ਮਿਤੀ ਤੀਹ ਗਿਆਰਾਂ ਵੀਹ ਸੌ ਚੌਵੀ ਨੂੰ ਸੀਏ ਇੰਚਾਰਜ ਪਾਸ ਮੁਖਬਰੀ ਹੋਈ ਕਿ ਇੱਕ ਟਰੱਕ ਗੰਗਾਨਗਰ ਦੀ ਤਰਫੋਂ ਆ ਰਿਹਾ, ਜਿਸ ਵਿੱਚ ਕਾਫੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਤੇ ਹੋਰ ਨਸ਼ੀਲਾ ਪਦਾਰਥ ਹੋ ਸਕਦਾ, ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੇ ਟਰੱਕ ਨੂੰ ਚੈੱਕ ਕੀਤਾ ਤੇ ਵੱਡਾ ਟਰੱਕ ਦਸ ਟਾਇਰਾ, ਉਹਦੇ ਵਿੱਚੋਂ ਇੱਕ ਲੱਖ ਇਕਹੱਤਰ ਹਜ਼ਾਰ ਪੰਜ ਸੌ ਟਰਾਮਾਡੋਲ ਹਾਈਡਰੋਕਲੋਰਾਈਡ ਨਸ਼ੀਲੀਆਂ ਗੋਲੀਆਂ ਅਤੇ ਚੌਦਾਂ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ।
ਆਰੋਪੀ ਕਿੱਧਰ ਗਿਆ ਜੀ? ਆਰੋਪੀ ਭੱਜ
ਆਰੋਪੀ ਜਿਹੜਾ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਇੱਕ ਵਾਰੀ ਕਾਮਯਾਬ ਹੋ ਗਿਆ, ਜਿਹਨੂੰ ਫੜਨ ਲਈ ਉਪਰਾਲੇ ਕੀਤੇ ਜਾ ਰਹੇ ਤੇ ਵੱਖ-ਵੱਖ ਥਾਂ ਤੇ ਰੇਡ ਕੀਤੇ ਜਾ ਰਹੇ ਆ ਤੇ ਆਰੋਪੀ ਦਾ ਨਾਂ ਜਿਹੜਾ ਉਹ ਮੰਗੀ ਲਾਲ ਹੈ।
ਕਿੱਥੋਂ ਰਹਿਣ ਵਾਲਾ ਜੀ?
ਇਹ ਜੋਧਪੁਰ ਦਾ ਰਹਿਣ ਵਾਲਾ ਹੈ।
ਸੀਗਾ ਕਿੰਨੀਆਂ ਗੋਲੀਆਂ, ਕਿੰਨੀ ਪੋਸਤ ਬਰਾਮਦ ਕੀਤੀ?
ਇਹ ਕੱਲ ਮਿਤੀ ਤੀਹ ਗਿਆਰਾਂ ਵੀਹ ਸੌ ਚੌਵੀ ਨੂੰ ਸੀਏ ਇੰਚਾਰਜ ਪਾਸ ਮੁਖਬਰੀ ਹੋਈ ਕਿ ਇੱਕ ਟਰੱਕ ਗੰਗਾਨਗਰ ਦੀ ਤਰਫੋਂ ਆ ਰਿਹਾ, ਜਿਸ ਵਿੱਚ ਕਾਫੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਤੇ ਹੋਰ ਨਸ਼ੀਲਾ ਪਦਾਰਥ ਹੋ ਸਕਦਾ, ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੇ ਟਰੱਕ ਨੂੰ ਚੈੱਕ ਕੀਤਾ ਤੇ ਵੱਡਾ ਟਰੱਕ ਦਸ ਟਾਇਰਾ, ਉਹਦੇ ਵਿੱਚੋਂ ਇੱਕ ਲੱਖ ਇਕਹੱਤਰ ਹਜ਼ਾਰ ਪੰਜ ਸੌ ਟਰਾਮਾਡੋਲ ਹਾਈਡਰੋਕਲੋਰਾਈਡ ਨਸ਼ੀਲੀਆਂ ਗੋਲੀਆਂ ਅਤੇ ਚੌਦਾਂ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ।
ਆਰੋਪੀ ਕਿੱਧਰ ਗਿਆ ਜੀ? ਆਰੋਪੀ ਭੱਜ
ਆਰੋਪੀ ਜਿਹੜਾ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਇੱਕ ਵਾਰੀ ਕਾਮਯਾਬ ਹੋ ਗਿਆ, ਜਿਹਨੂੰ ਫੜਨ ਲਈ ਉਪਰਾਲੇ ਕੀਤੇ ਜਾ ਰਹੇ ਤੇ ਵੱਖ-ਵੱਖ ਥਾਂ ਤੇ ਰੇਡ ਕੀਤੇ ਜਾ ਰਹੇ ਆ ਤੇ ਆਰੋਪੀ ਦਾ ਨਾਂ ਜਿਹੜਾ ਉਹ ਮੰਗੀ ਲਾਲ ਹੈ।
ਕਿੱਥੋਂ ਰਹਿਣ ਵਾਲਾ ਜੀ?
ਇਹ ਜੋਧਪੁਰ ਦਾ ਰਹਿਣ ਵਾਲਾ ਹੈ।
ਸੀਗਾ ਕਿੰਨੀਆਂ ਗੋਲੀਆਂ, ਕਿੰਨੀ ਪੋਸਤ ਬਰਾਮਦ ਕੀਤੀ ਗਈ?
ਇਹ ਕੱਲ ਮਿਤੀ ਤੀਹ ਗਿਆਰਾਂ ਵੀਹ ਸੌ ਚੌਵੀ ਨੂੰ ਸੀਏ ਇੰਚਾਰਜ ਪਾਸ ਮੁਖਬਰੀ ਹੋਈ ਕਿ ਇੱਕ ਟਰੱਕ ਗੰਗਾਨਗਰ ਦੀ ਤਰਫੋਂ ਆ ਰਿਹਾ, ਜਿਸ ਵਿੱਚ ਕਾਫੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਤੇ ਹੋਰ ਨਸ਼ੀਲਾ ਪਦਾਰਥ ਹੋ ਸਕਦਾ, ਜਿਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੇ ਟਰੱਕ ਨੂੰ ਚੈੱਕ ਕੀਤਾ ਤੇ ਵੱਡਾ ਟਰੱਕ ਦਸ ਟਾਇਰਾ, ਉਹਦੇ ਵਿੱਚੋਂ ਇੱਕ ਲੱਖ ਇਕਹੱਤਰ ਹਜ਼ਾਰ ਪੰਜ ਸੌ ਟਰਾਮਾਡੋਲ ਹਾਈਡਰੋਕਲੋਰਾਈਡ ਨਸ਼ੀਲੀਆਂ ਗੋਲੀਆਂ ਅਤੇ ਚੌਦਾਂ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ।
ਆਰੋਪੀ ਕਿੱਧਰ ਗਿਆ ਜੀ? ਆਰੋਪੀ ਭੱਜ
ਆਰੋਪੀ ਜਿਹੜਾ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਇੱਕ ਵਾਰੀ ਕਾਮਯਾਬ ਹੋ ਗਿਆ, ਜਿਹਨੂੰ ਫੜਨ ਲਈ ਉਪਰਾਲੇ ਕੀਤੇ ਜਾ ਰਹੇ ਤੇ ਵੱਖ-ਵੱਖ ਥਾਂ ਤੇ ਰੇਡ ਕੀਤੇ ਜਾ ਰਹੇ ਆ ਤੇ ਆਰੋਪੀ ਦਾ ਨਾਂ ਜਿਹੜਾ ਉਹ ਮੰਗੀ ਲਾਲ ਹੈ।
ਕਿੱਥੋਂ ਰਹਿਣ ਵਾਲਾ ਜੀ?
ਇਹ ਜੋਧਪੁਰ ਦਾ ਰਹਿਣ ਵਾਲਾ ਹੈ।
ਠੀਕ।